ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਮਿੱਤਰੋ ਮਾਰਕੀਟ।
ਓਏ ਆਈ ਟਵੰਟੀ।
ਹੂੰ ਲਗਜ਼ਰੀ ਗੱਡੀਆਂ ਬਹੁਤ ਨੇ ਇੱਥੇ।
ਹੂੰ।
ਹੂੰ ਪਾਰਕ ਬਣੀ ਜਾਂਦੀ ਆ ਮਿੱਤਰੋ। ਇੱਧਰ ਮਿੱਤਰੋ ਲਾਈਆਂ ਹੋਈਆਂ ਸਬਜ਼ੀਆਂ ਤੇ ਉਹ ਆ ਗਈ ਮਾਰਕੀਟ, ਉੱਥੇ ਚੱਲਦੇ ਆ। ਇੱਧਰ ਆ ਗਈ ਮਾਰਕੀਟ ਤੇ ਆਹ ਆ ਗਈ ਇਹਦੀ ਪਾਰਕਿੰਗ। ਦੋ ਤਿੰਨ ਮਾਰਕੀਟਾਂ ਨੇ, ਇੱਕ ਉਹ ਆ ਗਈ, ਇੱਕ ਪਿੱਛੇ ਛੱਡ ਆਈ। ਇਹ 'ਚ ਵੀ ਆਏ ਸੀ ਕੱਲ੍ਹ, ਦੁਬਾਰਾ ਆਏ ਅੱਜ। ਗੱਡੀਆਂ ਮਿੱਤਰੋ ਇੱਥੇ ਲਗਜ਼ਰੀ ਨੇ ਸਾਰੀਆਂ, B M W, Range Rover, Mercedes, Mini Cooper ਵੀ ਬਹੁਤ ਨੇ ਮਿੱਤਰੋ। ਅੰਦਰ ਇੱਧਰ ਤਾਂ ਆ ਗਈ ਸਾਰੀ ਸ਼ਰਾਬ, ਉਹਦਾ ਕੋਕ, ਫੈਂਟਾ ਦੇਖੋ।
Atención, por favor, señorita Cristina, cuida su caja. Señorita Cristina, cuida su caja.
ਇੱਧਰ ਵੀ ਖਾਣ ਨੂੰ ਸਾਰਾ ਸਮਾਨ ਮਿਲਦਾ ਇੱਥੇ। ਬਹੁਤ ਵੱਡੀ ਮਾਰਕੀਟ ਹੈ ਇਹ। ਮੀਟ ਮੂਟ ਕੁਛ ਮਰਜ਼ੀ। ਉੱਧਰ ਆ ਗਏ ਚੋਕਲੇਟਾਂ, ਪਾਪੜ ਪੂਪੜ ਜੇ ਖਾਣ ਵਾਲੇ, ਤਾਜ਼ੇ ਬਣਦੇ ਨੇ। ਆਹ ਘਿਓ, ਉਹ ਤੇਲ, ਰਿਫਾਇੰਡ ਰਫੂੰਡ ਆ ਗਿਆ ਮੱਛੀ।
ਤੇਰੇ ਵੀ।
ਉਹ ਆ ਪਾ ਜਵੇ ਇੱਥੋਂ ਸੈਂਟ ਪਹਿਲਾਂ ਤਾਂ ਹੈ ਨਹੀਂ।
ਆ ਗਏ ਮਿੱਤਰੋ ਫਰੂਟ ਐਂਡ ਵੈਜੀਟੇਬਲਸ। ਇੱਥੋਂ ਸਾਰੀ ਅੱਗੇ ਬਾਈ ਹੁੰਦੀ ਹੈ। ਮੁੰਡੇ ਨੇ ਲੈ ਲਿਆ ਉਹਦਾ ਸਮਾਨ, ਇੱਥੋਂ ਬਾਈ ਕਰਕੇ ਜਾਂਦੇ ਆ। ਚੱਕ ਲਿਆ ਆਪਣੇ ਵਾਲਾ ਸਮਾਨ ਤੇ ਚੱਲਦੇ ਆ ਬਾਹਰ ਨੂੰ। ਚੀਜ਼ਾਂ ਮੈਂ ਕਹਿੰਦਾ ਇੰਡੀਆ ਨਾਲੋਂ ਹੈ ਸਸਤੀਆਂ ਹੀ ਹੈ, ਕਾਫੀ ਫਰਕ ਹੈ। ਕੁਛ ਕੁ ਮਹਿੰਗੀਆਂ ਨੇ, ਕੁਛ ਕੁ ਸਸਤੀਆਂ ਨੇ, ਭਾਵੇਂ ਯੂਰੋ ਚੱਲਦਾ ਇੱਥੇ। ਅੱਜ ਮਿੱਤਰੋ ਸ਼ਨੀਵਾਰ ਕਰਕੇ ਭੀੜ ਸੀ ਇੱਥੇ, ਕੱਲ੍ਹ ਆਈ ਸੀ, ਕੱਲ੍ਹ ਘੱਟ ਸੀ ਅਜੇ। ਉੱਧਰ ਆ ਗਏ ਮਿੱਤਰੋ ਮਾਰਕੀਟ ਇੱਕ, ਉਹ ਜਹਾਜ਼ ਦੇ ਪਿੱਛੇ। ਪਾਰਕ ਜੀ ਦੇ ਵੱਟ ਕੱਢ ਰੱਖੇ ਨੇ।
ਤੂੰ ਤਾਂ ਨੀ ਲਾਉਂਦਾ ਆਪਾਂ
ਹਾਂ ਨੇ ਮਿੱਤਰੋ ਇੱਧਰ ਸਾਰੇ ਹੋਟਲ ਆ, ਉੱਧਰ ਆਪਣਾ ਘਰ ਆ ਜਾਂਦਾ।
ਭਾਂਡੇ ਤਾਂ ਕਿਆ ਮੁੜ ਗਿਆ।
ਆਪਣੇ ਜਿਵੇਂ ਮੇਲਿਆਂ 'ਚ ਸੇਲ ਲੱਗਦੀ ਆ ਨਾ, ਇੱਥੇ ਕਾਲੇ ਲਾਉਂਦੇ ਨੇ ਸੇਲ ਪਰਸਾਂ ਪੁਰਸਾਂ ਦੀ। ਖਿਡੌਣੇ ਖਡਾਉਣੇ, ਮੇਲੇ ਵਾਲਾ ਮਾਹੌਲ ਆ ਇੱਥੇ।